ਯਾਰ ਸਾਲਾ ਅੱਜ ਯਾਰ ਪੈਗ ਦਾ ਜੁਗਾੜ ਕੀ ਕਰਾਂ ਯਾਰ। ਮੇਰੇ ਸਾਲੇ ਦਾ ਅੱਜ ਯਾਰ ਪੈਸਾ ਧੇਲਾ ਵੀ ਹੈ ਨਹੀਂ। ਸਾਲੀ ਬੱਦਲਵਾਈ ਹੋਈ ਪਈ ਆ, ਮੀਂਹ ਮੂੰਹ ਜਿਹੇ ਨੇ ਯਾਰ ਕੰਮ ਧੰਦਾ ਵੀ ਲੋਕਾਂ ਦੇ ਠੱਪ ਕੀਤੇ ਪਏ ਆ। ਚੱਲ ਕੋਈ ਨੀ, ਲੱਭਦੇ ਆ ਕੋਈ ਭੁੱਡ, ਮਾਰਾਂਗੇ ਕੋਈ ਗੱਪ ਗੁੱਪ, ਫੇਰ ਹੀ ਪੈਗ ਨਾਲ ਜੁਗਾੜ ਹੋਊਗਾ। ਚੱਲਦੇ ਆ ਕਿਸੇ ਪਾਸੇ। ਮੇਰੇ ਸਾਲੇ ਦਾ ਚਿੱਕੜ ਬੜਾ ਹੋਇਆ ਪਿਆ ਇੱਧਰ ਆ, ਨਾਲੇ 'ਚ ਛੱਪੜ ਦਾ ਪਾਣੀ ਆਈ ਜਾਂਦਾ, ਤਲਗਾਣੀ ਵੀ ਮੇਰੇ ਸਾਲੇ ਦੀ ਭਰੀ ਪਈ ਆ। ਰੱਬ ਨੇ ਵੀ ਕਹਿਰ ਵਰਤਾਇਆ। ਆਏ, ਹਾਏ, ਕੀ ਬਣੂਗਾ ਯਾਰ ਦੁਨੀਆ ਦਾ? ਇਹਨੇ ਤਾਂ ਕਹਿਰ ਹੀ ਵਰਤਾ ਛੱਡਿਆ ਨੀਲੀ ਛੱਤ ਵਾਲੇ ਨੇ। ਓਏ ਰੱਬਾ, ਬੰਦ ਕਰ ਦੇ ਭਰਾਵਾ, ਮੀਂਹ ਬੰਦ ਕਰ ਦੇ। 12-13 ਦਿਨ ਹੋ ਗਏ ਇਹਨੂੰ। ਹਾਏ, ਘਰਾਂ ਦੇ ਘਰ ਰੋੜ ਤੇ ਇੰਨਾ ਨੁਕਸਾਨ ਯਾਰ ਜੱਗੂ ਤੇਰਵੀਂ।
ਹੋਰ ਪ੍ਰਦੀਪ, ਕਿਵੇਂ ਆ?
ਵਧੀਆ, ਤੂੰ ਸੁਣਾ ਫਿਰ।
ਸੁਣਾਉਣਾ ਕੀ ਹੈ ਯਾਰ, ਆਹ ਪੰਜਾਬ ਦੇ ਹਾਲਾਤ ਵੇਖ ਕੇ ਕਿਤੇ ਮੀਂਹ ਪਾ ਦਿੰਦਾ, ਉਧਰ ਹੜ੍ਹ ਆਏ ਪਏ ਹੈਗੇ।
ਹਮ, ਕਦੇ ਗਰਮੀ ਕਰ ਦਿੰਦਾ,
ਕਿਤੇ ਗਰਮੀ ਕਰ ਦਿੰਦਾ। ਕੀ ਕਰੀਏ ਯਾਰ।
ਕੀ ਇਹਦਾ ਵੀ। ਹੋਰ ਸੁਣਾ, ਘਰੇ ਕਿਵੇਂ ਆ?
ਵਧੀਆ। ਠੀਕ ਆ, ਠੀਕ ਆ ਸਰ।
ਯਾਰ ਇੱਧਰ ਬਾੜ ਜਿਹਾ ਦਾ ਖੁੱਲਾ ਲੱਗਦਾ, ਉਹ ਬੈਠਾ ਦੋ ਭੁੱਡਾਂ। ਚੱਲਦੇ ਆ ਅੰਦਰ ਫਿਰ, ਮੁਣਦੇ ਆ ਨਾ ਭੁੱਡਾਂ ਨੂੰ ਫਿਰ।
ਮੌਸਮ ਬਹੁਤ ਘੈਂਟ ਆ।
ਮੌਸਮ ਤਾਂ ਪੂਰਾ ਵਧੀਆ।
ਮੈਂ ਕਿੱਦਾਂ ਲੱਗ
ਪੈਗ? ਉਹ ਨਹੀਂ, ਮੈਂ ਨਹੀਂ ਲਾਉਣਾ।
ਉਹ ਕੁਛ ਨਹੀਂ ਲਾ।
ਉਹ ਯਾਰ ਮੇਰਾ ਨਹੀਂ।
ਐਂ ਕਰਦੇ ਆ।
ਹਾਂ।
ਦਾਰੂ ਮੈਂ ਲਿਆਂਦਾ, ਮੀਟ ਤੂੰ ਲੈ।
ਮੀਟ ਚਲ ਲੈ ਆਉਂਦੇ, ਮੁਰਗਾ ਲੈ ਆਉਂਦੇ।
ਮੁਰਗਾ ਤੇ ਬੱਕਰਾ।
ਬੱਕਰਾ
ਚੱਲ ਛੱਡ ਯਾਰ ਉਹਨੂੰ ਵੀ, ਆਈਂ ਲਾ ਲੈਣਾ ਸਿੱਧੀ।
ਦੇਖਿਓ ਫਿਰ ਚੱਲ।
ਹੋਰ।
ਹੋਰ। ਓਏ ਆਹ ਕਿਹੜਾ ਤੁਰਿਆ ਆਉਂਦਾ?
ਕੀ ਪਤਾ ਇਹ ਕੌਣ?
ਤੂੰ ਜਾਣਦਾ ਇਹਨੂੰ?
ਨਾ ਨਾ ਨਾ।
ਬਿਨਾਂ ਪੁੱਛੇ ਤੁਰਿਆ ਆਉਂਦਾ ਯਾਰ।
ਕੀ ਪਤਾ।
ਕਮਾਲ ਦੀ ਗੱਲ ਆ।
ਚਲਾ ਲੈਂਦੇ।
ਆ ਜਾਂਦੇ, ਕੀ ਕਹਿੰਦਾ
ਲੈ।
ਮੈਨੂੰ ਕੀ ਪਤਾ, ਮੈਨੂੰ ਤਾਂ ਆਉਂਦੀ ਲੱਗਦਾ।
ਵਧੀਆ ਲੱਗਦਾ।
ਹਾਏ ਹਾਏ, ਮੇਰੇ ਸਾਲੇ ਦੀ ਲੱਤ ਆ ਕੇ ਗਈ, ਮਸਾਂ ਕੁਰਸੀ ਲੱਭੀ ਆ।
ਹੋਰ ਬਈ?
ਹੈਲੋ।
ਬਈ
ਓ।
ਹਾਂ,
ਕੌਣ ਆ ਤੂੰ?
ਕਿੱਧਰ ਨੂੰ ਗੱਡੀ ਮੋੜੀ ਆ?
ਗੱਡੀ ਕਿੱਧਰ ਮੋੜਨੀ ਸੀਗੀ? ਹੈਂ, ਪਛਾਣਿਆ ਨੀ ਮੈਨੂੰ?
ਲੈ, ਅਸੀਂ ਤਾਂ ਊਂ ਜਾਣਦੇ ਨਹੀਂ, ਅਸੀਂ ਤਾਂ ਹੁਣ ਨੂੰ।
ਤੂੰ ਵੀ ਨੀ ਪਛਾਣਿਆ ਇਹ ਗੱਲ।
ਕੌਣ ਆ ਤੂੰ ਬਈ?
ਉਹ ਮੈਂ ਚਾਚਾ ਚਾਚਾ ਢਿੱਲ ਵਾਲਾ, ਸਾਰੀ ਦੁਨੀਆ ਮੈਨੂੰ ਚਾਚਾ ਚਾਚਾ ਕਹਿੰਦੀ ਆ, ਭੂਤਨੀ ਨੇ ਤੁਸੀਂ ਨੀ ਪਛਾਣਿਆ?
ਕਿਹੜਾ ਚਾਚਾ?
ਕਿਹੜਾ ਚਾਚਾ ਯਾਰ?
ਚਾਚਾ ਢਿੱਲ ਵਾਲਾ।
ਯਾਰ ਤੂੰ ਇੱਥੇ ਹੀ ਕਰਦਾ ਸਾਡੇ ਪਿੰਡ, ਸਾਡੇ ਘਰੇ? ਤੂੰ ਆਪਦੇ ਪਿੰਡ ਜਾਂ ਘਰੇ ਜਾਂ ਆਪਦੇ।
ਓ ਯਾਰ, ਮੈਂ ਤਾਂ ਆਪਦੇ ਘਰੇ ਹੀ ਚੱਲਿਆ ਸੀ। ਆ ਤੁਹਾਡੇ ਨਾਲ ਦਾ ਪਿੰਡ ਨੀ ਆ, ਕੀ ਕਹਿੰਦੇ ਆ ਯਾਰ ਨਾਲ ਦੇ ਪਿੰਡ ਨੂੰ ਤੁਹਾਡੇ ਨੂੰ? ਆ ਯਾਰ ਕਿਹੜਾ ਪਿੰਡ ਆਉਂਦਾ?
ਨਾਲ ਤਾਂ ਪਿੰਡ ਬਹੁਤ ਆ, ਤੂੰ ਦੱਸ ਕਿੱਥੇ ਜਾਣਾ?
ਨਹੀਂ, ਇੱਥੋਂ ਸਿੱਧੀ ਸੜਕ ਜਾ ਕੇ ਕਿਹੜਾ ਪਿੰਡ ਆਉਂਦਾ ਯਾਰ?
ਸੀਆਂ।
ਸਿਵੀਆਂ ਦਾ ਭੂਤਨੀ ਨੇ ਆ, ਇੱਧਰ ਰਹਿ ਗਿਆ ਟੇਢਾ ਆ ਸਿੱਧਾ।
ਤੂੰ ਵੀ ਯਾਰ ਕਮਲਿਆਂ ਵਾਂਗੂ।
ਰਾਮ ਸਾਰ ਕਹਿੰਦਾ ਇਹ।
ਹਾਂ, ਰਾਮਸਰ, ਰਾਮਸਰ,
ਹਾਂ, ਰਾਮ ਸਰ।
ਹਾਂ।
ਰਾਮਸਰ ਤੋਂ ਗਾਂਹ ਗਿਆ ਸੀ ਮੈਂ।
ਹਾਂ।
ਉੱਥੇ ਇੱਕ ਬੰਦਾ ਰਹਿੰਦਾ, ਉਦੋਂ ਲੈਣਾ ਸੀ 20,000 ਰੁਪਇਆ।
ਅੱਛਾ।
ਹਾਂ, ਮੈਂ ਯਾਰ ਕਿੱਦੇ ਦਾ ਉਹਨੂੰ ਕਹੀ ਜਾਂਦਾ ਸੀ, ਫੋਨ ਫਾਨ ਬਥੇਰੇ ਲਾਏ ਵੀ ਦੇ ਜਾ।
ਹਾਂ।
ਅੱਛਾ।
ਉਹ ਬਈ ਯਾਰ ਆਇਆ ਹੀ ਨਹੀਂ ਦੇਣ ਯਾਰ। ਫਿਰ ਮੈਂ ਅੱਜ ਗਿਆ ਔਖਾ ਸੌਖਾ ਹੋ ਕੇ।
ਹਮ,
ਜਦੋਂ ਮੈਂ ਗਿਆ ਤੇ ਉਹਦਾ ਮੇਰੇ ਜਾਂਦੇ ਨੂੰ 20-25 ਬੰਦੇ ਇਕੱਠੇ ਕਰੀ ਬੈਠਾ ਸੀ।
ਅੱਛਾ।
ਅੱਛਾ।
ਮੈਂ ਕਿਹਾ ਬਈ ਯਾਰ 20,000 ਰੁਪਈਆ ਦੇ ਨੇ।
ਅੱਛਾ।
ਉਹਦਾ ਪੈਰਾ ਮੇਰੇ ਗਲ ਕੁੱਟ ਕੇ ਕਹਿੰਦਾ ਕੋਈ ਵੀ ਮੂੰਹ ਨਹੀਂ ਮਿਲਦੇ।
ਅੱਛਾ।
ਫਿਰ?
ਫੇਰ ਵੀ ਮੈਨੂੰ ਚੜ ਗਈ ਗਰਮੀ, ਆ ਗਿਆ ਗਦਰ ਫਿਲਮ ਵਾਲਾ ਸੰਨੀ ਲਿਓਨ।
ਲੈ।
ਹਾਂ।
ਹੁਣ ਚੱਕ ਲਿਆ ਟੰਬਾ, ਜਿਹਨੂੰ ਲੈਣਾ ਸੀ 20,000 ਪਹਿਲਾਂ ਉਹਦਾ ਥੋਪੀ ਮਾਰ ਮਾਰੀ ਇੱਕ, ਉਹਦਾ ਬਈ ਡਿੱਗ ਪਿਆ, ਲੋਟਰੀਆਂ ਖਾਂਦਾ ਰੁੜ ਗਿਆ ਉਹਦਾ ਨਾਲੀ 'ਚ।
ਅੱਛਾ।
ਫੇਰ ਦੂਜਿਆਂ ਨੂੰ ਮੈਂ ਵਲੇਟਿਆ ਕੱਲੇ ਕੱਲੇ ਨੂੰ, 20-25 ਜਣਿਆਂ ਨੂੰ। ਫੇਰ ਸਾਰਾ ਪਿੰਡ ਇਕੱਠਾ ਹੋ ਗਿਆ। ਤੂੰ ਭੂੜੇ ਗਿਆ ਤਾਂ ਨੂੰ ਗਈ ਜਾਂਦਾ, ਕੀ ਗੱਲ ਆ ਤੈਨੂੰ?
ਤੇਰਾ ਕੀ ਪਤਾ ਪਿੱਛੋਂ ਗੜਾਸਾ ਕੱਢ ਲੈ।
ਗੰਡਾਸੇ ਨੂੰ ਮੈਂ ਬੰਦਾ ਹੀ ਆ।
ਹਾਂ।
ਹੈ, ਫੇਰ ਕੀ ਹੋ ਗਿਆ ਜੇ ਪਿੱਛੇ 20-25 ਬੰਦਿਆਂ ਨੂੰ ਮੈਂ ਲੋਟਣੀਆਂ ਖਵਾ ਕੇ ਆਇਆ, ਖੂੰਜੇ ਲਾ ਕੇ ਆਇਆ? ਤੂੰ ਕਾਹਨੂੰ ਡਰੀ ਜਾਂਦਾ ਯਾਰ, ਆਪਾਂ ਤਾਂ ਯਾਰ ਬੇਲੀ ਆ।
ਯਾਰ ਲੱਤ ਤੇਰੀ ਟੁੱਟੀ ਆ, ਤੂੰ ਵੀ 25 ਕਿੱਥੋਂ ਯਾਰ ਭੜਕਾ ਤੈਨੂੰ।
ਤੇ ਕਿੱਥੇ ਆ ਭੂਤ ਨਹੀਂ ਗਿਆ, ਦੋ ਲੱਤਾਂ ਤੇ ਤੁਰ ਕੇ ਆਇਆ ਤੰਦਰੁਸਤ ਤੇਰੇ ਸਾਹਮਣੇ।
ਓਏ ਐਵੇਂ ਮਾਰਦਾ ਜਵਲੀਆਂ।
ਜਮਨ ਗਿਆ, ਤੈਨੂੰ ਮੈਂ ਦੱਸਾਂ
ਉਹ ਨਾ ਨਾ ਯਾਰ, ਤੂੰ ਤਾਂ ਸੱਚੀ ਬਦਮਾਸ਼ ਆ।
ਬਦਮਾਸ਼ ਤਾਂ ਮੈਂ, ਮੇਰੀ ਬਦਮਾਸ਼ੀ ਦੇਖੀ ਨੀ, 20 ਸਾਲ ਦਾ ਪਸੀਨੇ ਆ ਮੈਨੂੰ ਬਦਮਾਸ਼ੀ ਨਾਲ ਗੱਲਾਂ ਕਰਦੇ ਮੇਰੇ ਨਾਲ ਚਾਚੇ ਨਾਲ। ਹਾਂ,
ਵੈਲੀ ਵੂਲੀ ਲੱਗਦਾ ਮੈਨੂੰ ਤਾਂ।
ਵੈਲੀ ਹਾਂ, ਚੱਲ ਯਾਰ, ਅੱਗੇ ਤੁਹਾਨੂੰ ਕਹਾਣੀ ਸੁਣਾਈ ਜਾਂਦਾ ਸੀ ਮੈਂ
ਤਾਂ ਪੁਰਾਣਾ ਖੁੰਡ ਆ ਇਹਦਾ।
ਹਾਂ।
ਉਦੋਂ।
ਕਹਾਣੀ ਸੁਣਾ ਯਾਰ, ਤੂੰ ਨਾ ਡੰਡਾ ਸਾਈਡ ਤੇ ਰੱਖ ਦੇ ਬਈ ਬਣ।
ਯਾਰ ਸਾਈਡ ਤੇ ਰੱਖ ਦਿੰਦੇ ਆਪਾਂ ਤਾਂ ਯਾਰ ਬੇਲੀ ਆ, ਮਿੱਤਰ ਪਿਆਰੇ ਆ ਤੁਸੀਂ ਯਾਰ, ਉਹਦੇ ਨਾਲ ਆਪਣਾ ਕੀ ਵੈਰ ਆ।
ਉਦੋਂ ਬਾਅਦ ਭਰਾਵਾ ਤੇ ਪਿੰਡ ਵਾਲੇ ਗਾਹ ਲੱਗੇ ਵੀ ਪੁਲਿਸ ਆਊਗੀ, ਪੁਲਿਸ ਆਊਗੀ।
ਹੂੰ
ਮੈਂ ਨਿਕਲ ਆਇਆ ਪਤਲੀ ਗਲੀ ਵਿੱਚ ਦੀ ਹੌਲੇ ਹੌਲੇ।
ਹੂੰ
ਫੇਰ ਵੀ ਮੈਂ ਦੇਖਿਆ ਹੌਲੀ ਕਦਣੇ ਗਲੀ ਵਿੱਚ ਦੀ, ਮੈਂ ਕਿਹਾ ਆਹ ਉੱਠੇ ਆਈ ਆ ਕੇ ਇਹਨਾਂ ਕੋਲੇ ਜਾਂਦੇ ਆ।
ਹੂੰ ਹੂੰ।
ਅੱਜ ਮੌਸਮ ਵੀ ਠੰਡਾ ਤੇ ਬਣਾਈਏ ਮਾਹੌਲ ਜਿਹਾ। ਹਾਂ, ਲਿਆਈਏ ਬੋਤਲ ਬੂਤਲ ਯਾਰ, ਮੁਰਗਾ ਮੁਰਗਾ ਹੈਂ।
ਤੂੰ ਤੇਰੇ ਕੋਲ ਹੈਗੇ ਆ ਤਾਂ ਪੈਸੇ ਲੈ ਆ ਯਾਰ।
ਮੇਰੇ ਕੋਲੇ ਨਾ ਮੁਰਗਾ ਮੁਰਗਾ ਹੈ ਨਹੀਂ ਆ।
ਤੂੰ ਉਹ ਜਿਹੜੀ ਫਿਰ 20,000 ਰੁਪਇਆ ਲੈ ਕੇ ਆਇਆ।
ਪੁਲਿਸ ਵੀ ਆਈ ਜਾਂਦਾ, ਪੁਲਿਸ 20,000 ਦਾ ਮੈਂ ਬੰਦੇ ਰੇੜਾਂ ਤੇ ਹੁਣ ਭੁੱਲ ਜਾਓ, ਪੁਲਿਸ ਆਈ ਜਾਂਦੀ ਮੇਰੇ ਮਗਰ ਤਾਂ।
ਤੂੰ ਯਾਰ ਸਾਡੇ ਮਗਰ ਨਾ ਪੁਲਿਸ ਪਵਾ ਦੀ।
ਪੁਲਿਸ ਦੀਆਂ ਦੋ ਗੱਡੀਆਂ ਆਈ ਜਾਂਦੀਆਂ, ਜਿਵੇਂ ਆਉਂਦੀਆਂ ਨੀ ਹੁੰਦੀਆਂ
ਭੱਲ ਯਾਰ ਇਹਨੂੰ ਆ।
ਤੂੰ ਜਾ ਯਾਰ।
ਡੌਨ ਵਾਲਾ ਸ਼ਾਹਰੁਖ ਖਾਨ ਨੀ ਕਹਿੰਦਾ ਹੁੰਦਾ, 11 ਮੁਲਕੋਂ ਕੀ ਪੁਲਿਸ ਲੱਗੀ ਹੋਈ ਆ।
ਹੂੰ।
ਆ ਇੱਕ ਤੇ ਇੱਕ ਦੋ ਆ ਦੋ ਗੱਡੀਆਂ ਲੱਗੀਆਂ ਮੇਰੇ ਮਗਰ ਪੁਲਿਸ ਦੀਆਂ। ਵੇਖ ਲਓ, ਤੁਹਾਡੇ ਘਰੇ ਸਿੱਧੀ ਆਊਗੀ ਨਾ, ਤੁਹਾਨੂੰ ਡਰਨ ਦੀ ਲੋੜ ਨਹੀਂ। ਜੇ ਤੇ ਪੁਲਿਸ ਆ ਗਈ ਨਾ, ਸਿੱਧੀ ਛਾਤੀ ਛਾਤੀ ਤਾਣ ਕੇ ਕਹਿਣਾ, ਅਸੀਂ ਮਾਰੇ ਆ 25 ਬੰਦੇ, ਤੁਹਾਡਾ ਕੱਖ ਨਹੀਂ ਵਿਗਾੜ ਸਕਦੇ। ਤੁਸੀਂ ਕਹਿ ਦੋ ਅਸੀਂ ਭੇਜਿਆ ਬੰਦਾ, ਫਿਰ ਆਪਾਂ ਤਿੰਨੇ ਆਰਾਮ ਨਾਲ ਬਹਿ ਕੇ ਜੇਲ੍ਹ ਦੀਆਂ ਖਾਵਾਂਗੇ ਨਜ਼ਾਰੇ ਨਾਲ।
ਚੱਲ ਅਸੀਂ
ਭਰਾਵਾ ਤੂੰ ਹੀ ਖਾ ਲੈਣੀਆਂ ਮਿੱਸੀਆਂ ਰੋਟੀਆਂ ਖਾਣੀਆਂ, ਅਸੀਂ ਨਹੀਂ ਖਾਣੀਆਂ।
ਆਈ ਨਹੀਂ ਜਾਣਾ ਨੀ।
ਵਾਹ।
ਹੂੰ।
ਅਸੀਂ ਜੇਲ੍ਹ 'ਚ ਜਾ ਕੇ ਭਰਾਵਾ ਅੱਗੇ ਸਾਨੂੰ ਡਰ ਲੱਗਦਾ ਭਰਾਵਾ, ਜਾ ਤੂੰ।
ਯਾਰ ਤੁਸੀਂ ਬੰਦੇ ਆ ਕਿ ਕੀ ਆ ਯਾਰ, ਜੇਲ੍ਹ ਤੋਂ ਡਰੀ ਜਾਂਦੇ ਯਾਰ। ਮੈਨੂੰ ਪਤਾ ਕੀ ਆ, ਮੇਰੀਆਂ ਨਜ਼ਰਾਂ ਨੇ ਕੀ ਲੱਭਿਆ। ਆਹ ਬੰਦਾ ਸਿਰੇ ਦਾ ਦਲੇਰ ਲੱਗਦਾ ਮੈਨੂੰ।
ਉਹ ਜਾ ਭਰਾਵਾ, ਨਹੀਂ ਮੈਂ ਨਹੀਂ
ਹਾਂ ਯਾਨੀ
ਆਹ ਦਲੇਰ ਆ।
ਆ।
ਕਹਿੰਦੇ ਤੇਰੀ ਤਾਂ ਲੇਰ ਹੀ ਪਈ ਜਾਂਦੀ ਓਏ, ਤੂੰ ਯਾਰ ਲੇਰ ਪਵਾਈ ਜਾਂਦਾ ਆਪਦੀ ਨਾਲ ਯਾਰ, ਬੇਇੱਜ਼ਤੀ ਕਰਾਈ ਜਾਂਦਾ ਮੇਰੀ।
ਉਹ ਭਰਾਵਾ ਅਸੀਂ ਡਰਦੇ ਆ।
ਮੈਂ ਤੁਹਾਡੇ ਕੋਲੇ ਬੈਠਾ ਏਡਾ ਬਹਾਦਰ ਬੰਦਾ।
ਉਹ ਯਾਰ ਇਹਨੂੰ ਤੋਰ ਯਾਰ,
ਜਾ ਯਾਰ ਗਿਆਨੀ।
ਤੂੰ ਜਾ ਯਾਰ ਬਈ ਯਾਰ।
ਨਹੀਂ ਯਾਰ, ਪੁਲਿਸ ਪੁਲਿਸ ਤੋਂ ਨਹੀਂ ਡਰੀਦਾ ਹੁੰਦਾ। ਪੁਲਿਸ ਆਉਣ ਵਾਲੀ ਆ, ਆਪਾਂ ਤਿੰਨੇ ਚੱਲਾਂਗੇ ਪੁਲਿਸ ਦੇ ਨਾਲ।
ਉਹ ਯਾਰ ਜਾਣਦੇ ਨਹੀਂ ਪਛਾਣਦੇ ਨਹੀਂ ਮੈਨੂੰ ਆ।
ਯਾਰ ਜਾਣਦੇ ਨਹੀਂ ਪਛਾਣਦੇ ਨਹੀਂ, ਸਿੱਧਾ ਆ ਕੇ ਤੂੰ ਉੱਥੇ ਬਹਿ ਗਿਆ
ਹਾਂ।
ਯਾਰ ਪੁਲਿਸ ਨੂੰ ਕਹਿ ਦੋ ਸਾਡਾ ਰਿਸ਼ਤੇਦਾਰ ਆ, ਅਸੀਂ ਭੇਜਿਆ।
ਯਾਰ।
ਉਦੋਂ ਸਾਡੇ ਤੂੰ ਪਿੰਡ ਦਾ ਨੀ ਗਾ, ਪਤਾ ਨੀ ਕਿੱਥੋਂ ਆਇਆ।
ਵਾਹ
ਜੇ ਪਿੰਡ ਦਾ ਨਹੀਂ ਤਾਂ ਫੇਰ ਕੀ ਹੋ ਗਿਆ, ਆਪਾਂ ਹੈ ਤਾਂ ਯਾਰ ਬੇਲੀ ਇਕੱਠੇ ਬੈਠੇ ਆ।
ਯਾਰ ਬਿੱਲੀ ਕਾਹਦੇ ਯਾਰ, ਜਾਣਨਾ ਪਛਾਣਨਾ, ਤੂੰ ਮੇਰਾ ਮਹਿਮਾਨ।
ਹਾਂ।
ਤੇ ਮਹਿਮਾਨ ਹੀ ਆ ਤੁਹਾਡਾ ਭਰਾਵਾ, ਤੁਹਾਡੇ ਘਰੇ ਆ ਕੇ
ਆਹ।
ਬਈ ਜਾ ਯਾਰ,
ਬੈਠਾ। ਤੁਸੀਂ ਯਾਰ ਘਰੇ ਆਏ ਬੰਦੇ ਨੂੰ ਪਾਣੀ ਵੀ ਨਹੀਂ ਪੁੱਛਿਆ ਯਾਰ।
ਪਾਣੀ ਤਾਂ ਸਾਡੇ ਹੈ ਹੀ ਨਹੀਂ, ਤੂੰ ਜਾ।
ਮੇਰੀ ਗੱਲ ਸੁਣੋ ਤੁਸੀਂ ਸਿੱਧੇ ਹੋ ਕੇ ਕੰਨ ਖੋਲ ਕੇ, ਗਿਆਨੀ ਤੂੰ ਵੀ ਸੁਣ ਲਾ। ਤੁਹਾਨੂੰ ਦੱਸਿਆ ਨਾ ਮੈਂ 25 ਬੰਦੇ ਰੋੜ ਕੇ ਆਇਆ, ਕਦੇ ਇਹ ਨਾ ਹੋਵੇ ਤੁਹਾਨੂੰ ਵੀ ਰੋੜਨਾ ਪਏ। ਦੇਖੀ ਨੀ ਬਦਮਾਸ਼ੀ, ਫੇਰ ਤਾਂ ਐ ਚੱਲਦਾ ਗਾ ਜਿਵੇਂ ਸੰਨੀ ਦਿਓਲ ਦਾ ਨਾਕਾ ਨੀ ਚੱਲਦਾ ਹੁੰਦਾ, ਐ ਚੱਲਦਾ ਟੰਬਾ ਹੁੰਦਾ ਚਾਚੇ ਦਾ। ਹਾਂ, ਭੂਤਨੀ ਦਾ ਉਹ ਵੱਡੇ ਬੜੇ ਫਿਰਦੇ ਹੋ।
ਚੰਗਾ ਭਰਾਵਾ, ਅਸੀਂ ਨੀ ਕੋ ਕਹਿ ਤੈਨੂੰ, ਅਸੀਂ ਨੀ ਕਹਿੰਦੇ ਤੈਨੂੰ ਕੋਈ ਆਹ, ਮੈਨੂੰ ਕੀ ਪਤਾ ਕੀ ਮੰਗਦਾ ਇਹ।
ਉਹ ਯਾਰ ਨੂੰ ਕੀ ਚਾਹੀਦਾ ਯਾਰ ਦੇ।
ਤੁਹਾਨੂੰ ਯਾਰ ਦੱਸਿਆ ਤਾਂ ਹੈ ਯਾਰ, ਆਪਾਂ ਭਰਾ ਹੈਗੇ ਯਾਰ, ਮੌਸਮ ਠੰਡਾ ਯਾਰ, ਪੈਗ ਦਾ ਮੂਡ ਹੋਇਆ ਪਿਆ ਯਾਰ, ਬਾਈ ਮਰ ਕੇ ਪੈਗ ਲਾਉਂਦੇ ਮੈਨੂੰ, ਹੋਰ ਕਿੰਨੀ ਕੁ ਗੱਲ ਆ ਯਾਰ।
ਕੀ ਲੈਣਾ ਤੂੰ? ਹੂੰ।
ਚੱਲ ਪੈਗ ਅਸੀਂ ਥੋੜੀ ਲਾਉਣੇ ਆ ਬਈ ਯਾਰ।
ਅਸੀਂ ਲਾਉਂਦੇ ਨੀ।
ਹੋਰ ਯਾਰ।
ਸਿਆਣੇ ਬਣੇ ਬੰਦੇ ਆ, ਤੈਨੂੰ ਪੈਗ ਲਾਉਣੇ ਲੱਗਦੇ ਸੀ?
ਅਸੀਂ ਲਾਉਂਦੇ ਨੀ।
ਕਿਉਂ ਸਿਆਣੇ ਬਿਆਣੇ ਮੂੰਹ ਤੇ ਲਿਖਿਆ ਤੁਹਾਡੇ ਵੀ ਪੈਗ ਲਾਉਂਦੇ ਆ ਜਾਂ ਨਹੀਂ ਲਾਉਂਦੇ ਹੈ? ਕਿ ਸਟਿੱਕਰ ਲਾ ਕੇ ਚਿਪਕੇ ਕੇ ਮੱਥੇ ਤੇ ਘੁੰਮਦੇ ਆ ਵੀ ਅਸੀਂ ਪੈਗ ਨਹੀਂ ਲਾਉਂਦੇ।
ਚੱਲ ਯਾਰ, ਤੂੰ ਲੈ ਆ ਜਿਹੜਾ ਕੋਲ ਲੈਣਾ, ਫਿਰ ਆਪਾਂ ਫਿਰ।
ਲਿਆਓ ਕੱਢੋ ਪੈਸੇ ਲੈਣੇ।
ਸਾਡੇ ਕੋਲ ਕੀ ਆ?
ਪੈਸੇ ਪੂਰੇ ਨਹੀਂ, ਪੈਸੇ ਪੂਰੇ ਨਹੀਂ ਸਾਡੇ ਕੋਲ।
ਲੈ ਉਹਨੇ ਪੁਲਿਸ ਆ ਜਾਂਦੀ ਆ ਫਿਰ ਆਪਾਂ ਤਾਂ ਆ ਬੈਠੇ ਆ ਯਾਰ ਟੌਰ ਨਾਲ ਯਾਰ।
ਉਹ ਚੱਲ ਯਾਰ, ਦੇ ਦੇ ਇਹਨੂੰ ਯਾਰ, ਸਿਆਪਾ ਨਵੇੜ।
ਪੁਲਿਸ ਆਉਣ ਵਾਲੀ ਆ ਯਾਰ, ਦੇਖਿਆ ਮੈਨੂੰ ਲੱਗਦਾ ਗਲੀ ਚ ਆਈ ਜਾਂਦੀ ਹੋਣੀ ਆ।
ਉਹ ਆ ਲੈ ਯਾਰ, ਆ ਲੈ ਯਾਰ, ਫੜ ਸੌ ਤੂੰ ਆ ਲੈ ਯਾਰ, ਆ ਲੈ ਜਿਹੜਾ ਕੋਲ ਲੈਣਾ, ਜਾ ਯਾਰ।
ਯਾਰ ਤੂੰ ਮੈਨੂੰ ਬੇਵਕੂਫ ਸਮਝਿਆ ਯਾਰ?
ਉਹ ਭਰਾਵਾ ਲੈ ਜਾ
ਉਹ ਯਾਰ ਆ ਲੈ, ਹੋਰ ਲੈਣਾ, ਆ ਲੈ 200 ਲੈ ਜਾ।
ਯਾਰ ਫਿਰ ਯਾਰ ਮੈਂ ਨਹੀਂ ਲੈਂਦਾ ਫਿਰ, ਆ ਜਾਂਦੇ ਪੁਲਿਸ ਨੂੰ।
ਤੇ ਫਿਰ ਆ ਗਈ ਤਾਂ ਕਹਿੰਦਾ ਆ ਬੈਠਾ ਲੈ ਜਾਓ।
ਪੁਲਿਸ ਆ ਪੁਲਿਸ ਯਾਰ।
ਹਾਂ ਬੈਠਾ ਨਹੀਂ ਬੈਠਾ, ਚਾਚਾ ਦਾ ਮੂੰਹ ਨਹੀਂ ਰਿਹਾ। ਚਾਚੇ ਨੇ ਤਾਂ ਗਵਾਹੀ ਦੇਣੀ ਆ ਵੀ ਚਾਚੇ ਨੂੰ ਤਾਂ ਭੇਜਿਆ ਗਿਆ, ਚਾਚੇ ਨੂੰ ਸੁਪਾਰੀ ਦਿੱਤੀ ਸੀ ਆਹ ਬੰਦਿਆਂ ਨੇ।
ਉਹ ਯਾਰ ਹੋਰ ਜੱਬ ਖੜਾ ਕਰੂ ਇਹਨੂੰ ਕੋਈ।
ਉਹ ਯਾਰ ਬਈ ਆ ਵੀ ਲੈ ਜਾ ਯਾਰ, ਤੂੰ ਆ ਵੀ ਲੈ ਜਾ, ਸਾਰੇ ਲੈ ਜਾ, ਬਸ ਜਾ ਯਾਰ।
ਹਾਂ, ਮੁਰਗਾ ਖਾਵਾਂਗੇ ਅੱਜ।
ਉਹ ਜੋ ਕੋਈ ਮਰਜ਼ੀ ਕਰ, ਮੇਰਾ ਬਾਈ ਉੱਠ ਖੜ ਯਾਰ।
ਹਾਂ, ਮੁਰਗਾ 1 ਕਿਲੋ ਮੁਰਗਾ, ਇੱਕ ਬੋਤਲ, 500 700। ਅੱਜ ਆਜੋ ਨਿਆਰਾ। ਚੱਲ ਤੁਸੀਂ ਤਾਂ ਨਹੀਂ ਲਾਉਣੇ?
ਲੈ ਆਈ, ਛੱਡੋ ਗਾ ਯਾਰ।
ਐਸੇ ਵੀ ਲਾਵਾਂਗੇ।
ਹੇ ਕੀ ਗੱਲ ਲਾ ਗਿਆ ਭੂੰਡਣੀ ਨੂੰ ਪੁਲਿਸ ਨੂੰ ਫੜਾ ਦੋ।
ਉਹ ਬਈ ਯਾਰ, ਫਿਰ ਮਾੜੇ ਮੋਟੇ ਤਾਂ ਨਿਕਲ
ਐਵੇਂ ਮਾੜੇ ਮੁੰਡੇ ਜਾਣਦੇ ਨਹੀਂ ਚਾਚੇ ਦੀ ਬਦਮਾਸ਼ੇ।
ਬਈ ਯਾਰ, ਆਏ ਤਾਂ ਚਾਚਾ ਵੇਲੀ ਆ।
ਉਹ ਚੰਗਾ ਫਿਰ ਚੱਲ ਚੱਲ ਜਾ।
ਮੈਂ ਤਾਂ ਕਹਿੰਦਾ ਯਾਰ ਆ ਜਾਂਦੇ ਪੁਲਿਸ
ਉਹ ਨਹੀਂ ਨਹੀਂ ਨਹੀਂ
ਉਹ ਨਹੀਂ ਨਹੀਂ ਨਹੀਂ
ਹੈ।
ਨਹੀਂ,
ਨਹੀਂ ਨਹੀਂ, ਜਾ ਯਾਰ।
ਤੁਸੀਂ ਜਾਓ ਯਾਰ, ਤੁਸੀਂ ਜਾਓ।
ਚੱਲ ਠੀਕ ਆ, ਬਣਾ ਲੈ ਜਾ ਮੈਂ ਨਾਲ ਟੰਬਾ
ਠੀਕ ਆ, ਲੈ ਜਾ ਲੈ ਜਾ।
ਉਹ ਮਾੜਾ ਮੋਟਾ ਫਿਰ ਲੱਗ ਲੁੱਗ ਪੀ।
ਯਾਰ, ਔਖਾ ਸੌਖਾ ਹੋ ਜਾਂਦਾ ਇਹਦੇ ਨਾਲ ਹੈ। ਲੈਗ ਵੀ ਤੈਨੂੰ ਲੈਗ ਲੱਗੇ ਖਵਾਵਾਂ ਤੈਨੂੰ।
ਤੂੰ ਜਾ ਯਾਰ ਬਈ ਜਾ।
ਚੱਲ ਠੀਕ ਆ, ਹੋਰ ਨਹੀਂ ਆ।
ਠੀਕ ਆ ਫਿਰ। ਕੌਣ ਆ ਯਾਰ ਇਹ?
700 ਰੁਪਇਆ ਲੈ ਜਾ ਯਾਰ ਬਈ।
ਯਾਰ ਮਸਾਂ ਤਾਂ ਇਕੱਠਾ ਕੀਤੀ ਖਰਚੇ ਪਾਣੀ ਨੂੰ ਬੰਦਾ।
ਤੇ Banda Kaun si?
ਉਹ ਪਤਾ ਨਹੀਂ ਯਾਰ ਕੌਣ ਸੀ ਬੰਦਾ।
700 ਰੁਪਇਆ ਲੈ ਜਾ।